ਬਠਿੰਡਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਬਠਿੰਡਾ ਦੀ ਪੁਲਿਸ ਦੇ ਵੱਲੋਂ 40 ਕਿਲੋ ਚਿੱਟੇ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਤੁਹਾਨੂੰ ਅੰਦਾਜ਼ਾ ਹੀ ਹੈ ਕਿ ਨੌਜਵਾਨ ਦੀ ਪ੍ਰਾਪਰਟੀ ਨੂੰ ਪੁਲਿਸ ਨੇ ਸੀਲ ਕਰ ਦਿੱਤਾ ਹੈ। ਬਠਿੰਡਾ ਪੁਲਿਸ ਨੇ 13 ਕਰੋੜ ਤੋਂ ਵੱਧ ਨਸ਼ਾ ਤਸਕਰਾ ਦੀ ਪ੍ਰਾਪਰਟੀ ਨੂੰ ਹੁਣ ਤੱਕ ਫ੍ਰੀਜ਼ ਕੀਤਾ ਹੈ। ਪਰ ਬਿੱਤੇ ਦਿਨੀ ਪੜੇਗੀ 40 ਕਿਲੋ ਹੀਰਨ ਚਿੱਟੇ ਦੇ ਮਾਮਲੇ ਦੇ ਮੁੱਖ આરોપી ਦੀ 2.5 ਕਰੋੜ ਤੋਂ ਵੱਧ ਦੀ ਕੋਠੀ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਪੁਲਿਸ ਦੀ ਇਹ ਬਹੁਤ ਵੱਡੀ ਕਾਰਵਾਈ ਹੈ ਜਿਸ ਨਾਲ ਹੋਰ ਨਸ਼ਾ ਤਸਕਰਾ ਨੂੰ ਵੀ ਅਕਲ ਆਏਗੀ। ਇਹ ਇ ਰੀਸੈਂਟਲੀ ਐਫਐ 40 ਕਿਲੋ ਦਾ 6 ਜਾਣਿਆਂ ਤੇ ਸੀ ਰਿਕਵਰ ਕੀਤੀ ਸੀ ਕੋਤਵਾਲੀ 132 ਨੰਬਰ ਐਫਆਈਆਰ ਦਰਜ ਹੋਈ ਸੀ 7ਵੇਂ ਮਹੀਨੇ ਇਸੇ ਸਾਲ ਉਹਦੇ ਚ ਜਿਹੜਾ ਲਖਵੀਰ ਸਿੰਘ ਲੱਖਾ ਸੀ ਉਹਦੀ ਜਿਹੜੀ ਨਾ ਐਨਡੀਪੀਐਸ ਐਕਟ 68 ਐਫ ਧਾਰਾ ਹੁੰਦੀ ਹੈ ਉਹਦੀ ਪ੍ਰੋਵੀਜ਼ਨ ਹੁੰਦੀ ਹੈ ਤੇ ਨਾਲੇ ਸਰਕਾਰ ਵੱਲੋਂ ਤੇ ਕਾਨੂੰਨ ਵੀ ਇਹੀ ਕਹਿੰਦਾ ਕਿ ਅਸੀਂ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਅਰੰਭਿਆ ਹੋਇਆ ਸਰਕਾਰ ਨੇ ਉਹਦੇ ਵਿੱਚ ਅਸੀਂ ਇਕੱਲਾ ਜਿਹੜਾ ਦੋਸ਼ੀ ਹੈਗਾ ਜਿਹੜਾ ਇਹ ਚੀਜ਼ ਚ ਕ੍ਰਿਮੀਨਲ ਐਕਟੀਵਿਟੀ ਚ ਨਾਰਕੋਟਿਕਸ ਵਾਲੀ ਤੇ ਇਨਵੋਲਡ ਇਕੱਲਾ ਉਹਦੇ ਤੋਂ ਨੂੰ ਨਹੀਂ ਪੜਦੇ ਉਹਦੇ ਤੇ ਉਹ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਕਰਿਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਵੀ ਹੁੰਦੀ ਹੈ ਇਹ ਤਾਂ ਹੁੰਦੀ ਆ ਤਾਂ ਜੋ ਉਸਨੇ ਇਸ ਕ੍ਰਿਮੀਨਲ ਐਕਟੀਵਿਟੀ ਚ ਨਸ਼ਾ ਤੋਂ ਜਿੰਨੇ ਨਸ਼ੇ ਨਸ਼ੇ ਤਸਕਰੀ ਤੋਂ ਜਿੰਨੇ ਵੀ ਪੈਸੇ ਉਹਨੇ ਕਮਾਏ ਹੋਏ ਨੇ ਜਾਂ ਕੋਈ ਪ੍ਰਾਪਰਟੀ ਬਣਾਈ ਹੋਈ ਆ ਉਹਨੂੰ ਅਸੀਂ ਆਈਡੈਂਟੀਫਾਈ ਕਰਦੇ ਆ ਸਾਡੀ ਇੱਕ ਐਫਆਈਯੂ ਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਇੱਕ ਸਪੈਸ਼ਲ ਬਣਾਈ ਹੋਈ ਹੈ ਟੀਮ ਬਣੀ ਹੋਈ ਹੈ ਆਪਣੇ ਡੀਐਸਪੀ ਆਪਣੇ ਗੁਰਪ੍ਰੀਤ ਸਿੰਘ ਹੋਰੀ ਹੈਗੇ ਉਹ ਸੀ ਦੇ ਹੈੱਡ ਹੈਗੇ ਨੇ ਤੇ ਅਸੀਂ ਉਹ ਜਿਹੜਾ ਵੀ ਇਹਨਾਂ ਨੇ ਇਲਲੀਗਲ ਤੌਰ ਤੇ ਪੈਸੇ ਕਮਾਏ ਆ ਚਾਹੇ ਪ੍ਰਾਪਰਟੀਆਂ ਬਣਾਈਆਂ ਚਾਹੇ ਉਹਦੇ ਆਪ ਦੇ ਨਾਂ ਤੇ ਆ ਚਾਹੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਆ ਜਿਹੜੀ ਮਸ਼ੀਨਰੀ ਨਾਲ ਰਿਲੇਟਡ ਹੁੰਦੀ ਹੈ ਉਹਨੂੰ ਆਈਡੈਂਟੀਫਾਈ ਕਰਦੇ ਆ ਤੇ ਸਾਡੀ ਕੰਪੀਟੈਂਟ ਅਥਾਰਟੀ ਹੁੰਦੀ ਉਹਨੂੰ ਕੇਸ ਬਣਾ ਕੇ ਭੇਜਦੇ ਆ ਉਹ ਕਹਿੰਦੀ ਹੈਗੇ ਜੀ ਦਿੱਲੀ ਸੋ ਇਸੇ ਕੇਸ 'ਚ ਇਹਨਾਂ ਨੇ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਸੀ ਤੇ ਦਿੱਲੀ ਉਹਨਾਂ ਨੇ ਫਿਰ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਦਿੱਤੇ ਆ ਲਖਵੀਰ ਲੱਖਾਂ ਦੀਆਂ ਸੀ ਪ੍ਰਾਪਰਟੀਜ਼ ਅਲੱਗ-ਅਲੱਗ ਤਰੀਕੀ ਬਣਾਟ ਪ੍ਰਾਪਰਟੀਜ਼ ਉਹਦੀਆਂ ਆਈਡੈਂਟੀਫਾਈ ਕਰਾਈਆਂ ਸੀ 2.5 ਕਰੋੜ ਦੀਆਂ ਉਹ ਚ ਸਾਨੂੰ ਫ੍ਰੀਜ਼ਿੰਗ ਆਰਡਰ ਆ ਗਿਆ ਜਿਸ ਚ ਅਸੀਂ ਹੁਣ ਆਇਆ ਇੱਥੇ ਤੁਹਾਡੇ ਤੁਸੀਂ ਪਿੱਛੇ ਦੇਖਿਆ ਕਿ ਲਗਾਈ ਵੀ ਹੋਏ ਹੈਗੇ ਚਸਪਾ ਕੀਤੇ ਹੈਗੇ ਸੋ ਅਸੀਂ ਇਹ ਹੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਨਾ ਸੋ ਨਾ ਕੇਵਲ ਜਿਹੜੇ ਦੋਸ਼ੀ ਏ ਜਿਹੜੇ ਇਸ ਤਸਕਰੀ ਚ ਫੜੇ ਹੈ ਨਾ ਸੋ ਉਹਨਾਂ ਨੂੰ ਕੇਵਲ ਇਹੀ ਅਰੈਸਟ ਕਰਦੇ ਆ ਜੋ ਮਸਲਾ ਜਿਹੜਾ ਬ੍ਰਹਮਤ ਹੁੰਦਾ ਹੈ ਬਟ ਉਹਦੀ ਜਾਇਦਾਦ ਦਾ ਵੀ ਸਾਰਾ ਜਿੰਦਗੀ ਕਹਿੰਦਾ ਇਨਵੈਸਟੀਗੇਸ਼ਨ ਹੁੰਦੀ ਹੈ ਇਹ ਮਤ ਸੋਚੇ ਕਿ ਜਿਹੜਾ ਨਸ਼ਾ ਤਸਕਰ ਹੈਗਾ ਕਿ ਇਕੱਲਾ ਉਹ ਫੜਿਆ ਗਿਆ ਜੀ ਉਹ ਕੰਮ ਉੱਥੇ ਠੱਪ ਹੋ ਗਿਆ ਨਾ ਉਹਦੀ ਅਸੀਂ ਬਿਲਕੁਲ ਬੈਕਵਰਡ ਲਿੰਕੇਜ ਇਸ ਤੇ ਜਿਹੜਾ ਇੱਕ ਪਾਰਟ ਆਪਣਾ ਪ੍ਰਾਪਰਟੀ ਵਾਲਾ ਵੀ ਹੈਗਾ ਤਾਂ ਜੋ ਉਹਨੂੰ ਲੱਗੇ ਪਤਾ ਲੱਗੇ ਉਹਨੂੰ ਵੀ ਆਸੇ-ਪਾਸੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਸ ਨਸ਼ਾ ਤਸਕਰੀ ਦੇ ਧੰਦੇ 'ਚ ਕੱਖ ਨਹੀਂ ਰੱਖਿਆ ਹੈਗਾ ਉਸੇ ਚੀਜ਼ 'ਤੇ ਲੜੀ ਚੱਜੀ ਸੀ ਇਹ اسی ਚੀਜ਼ 'ਤੇ ਜਿਹੜੀ ਕੰਪੀਟੈਂਟ ਅਥਾਰਟੀ ਨੇ ਫ੍ਰੀਜ਼ਿੰਗ ਦਾ ਆਰਡਰ ਸੀ ਉਹ ਅਸੀਂ ਚਪਕੋਏ ਹੋਏ ਹੈਗੇ ਆ ਇਹਦੇ ਨਾਲ ਨਾਲ ਇਹ ਵੀ ਇੱਕ ਤੁਹਾਨੂੰ ਮੈਂ ਦੱਸ ਅਸੀਂ ਤਕਰੀਬਨ 74 ਕੇਸ ਜਿਹੜੇ ਆਇਡੈਂਟੀਫਾਈ ਕੀਤੇ ਸੀ ਅਸੀਂ ਜਿਹੜੇ ਇਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀ 74 ਕੇਸਾਂ ਸਾਨੂੰ ਪ੍ਰਾਪਰਟੀ ਫ੍ਰੀਜ਼ ਦੇ ਬਠਿੰਡਾ ਡਿਸਟ੍ਰਿਕਟ ਦੇ ਆਰਡਰ ਆਏ ਹਨ ਤਕਰੀਬਨ 13 ਕਰੋੜ ਦੀ ਪ੍ਰਾਪਰਟੀ ਉਹ ਵੀ ਹੈਗੀ ਜਿਹੜੀ ਫ੍ਰੀਜ਼ ਕੀਤੀ ਹੈ ਹੁਣ ਇਹ ਇਸ ਤੋਂ ਅੱਗੇ ਜੋ ਵੀ ਕੰਪੀਟੈਂਟ ਅਥਾਰਟੀ ਇਸ ਪ੍ਰਾਪਰਟੀ ਦੇ ਨਾਲ ਸੰਬੰਧਿਤ ਆਰਡਰ ਦੇਗੀ ਹੁਣ ਉਹ ਉਹਦੇ ਵਿੱਚ 2.5 ਕਰੋੜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਇਹਦੀਆਂ ਤਕਰੀਬਨ 8 ਪ੍ਰਾਪਰਟੀਆਂ ਜਿਹੜੀਆਂ ਹੁਣ ਇਹ ਲਖਮੀਰ ਲੱਖੇ ਦੇ ਨਾਂ ਤੇ ਆ ਤਕਰੀਬਨ ਇਹਦਾ 99 ਲੱਖ ਤੇ 20000 ਰੁਪਏ ਦੀ ਇਹਦੀ ਕੀਮਤ ਹੈ तकरीबन ਕਰੋੜ ਬਾਕੀ ਹੋਰ ਪ੍ਰਾਪਰਟੀਆਂ ਜਗਾ ਜਗਾ ਲੱਗਦੀਆਂ ਉਹ ਆਡੈਂਟੀਫਾਈ ਹੋਈਆਂ ਬਿਲਕੁਲ ਬਿਲਕੁਲ ਜੀ ਉਹਨਾਂ ਦੇ ਸਾਰਿਆਂ ਦੀ ਜਿਹੜੀ ਕੀਮਤ ਮਿਲਾ ਕੇ ਟਾਈ ਉਹ ਲੱਖ ਲੱਖ ਆਪਣੇ ਬਠਿੰਡੇ ਸ਼ੀਲ ਵਿੱਚ ਹੈਗੀਆਂ ਜੀ ਮੁਕਸਰ ਵੀ ਹੈਗੀਆਂ ਜਿੱਦਾਂ ਆਪਾਂ ਕਾਰਾਂ ਵੀ ਹੈਗੀਆਂ ਚੱਲ ਚੱਲ ਦੋਵੇਂ ਹੈਗੀਆਂ ਅੱਛਾ ਕਾਰ ਕਿੰਨੀਆਂ ਕਾਰ ਹੈ ਚਾਰ ਅਸੀਂ ਤੁਹਾਨੂੰ ਸਾਰੀ ਡਿਟੇਲ ਵੀ ਸ਼ੇਅਰ ਕਰ ਦਿੰਨੇ ਆਂ ਜੀ ਅਲੱਗ-ਅਲੱਗ ਟਾਈਮ ਕਾਫੀ ਲੱਗਿਆ ਆਪਾਂ ਆਪਾਂ ਨੂੰ ਰਿਪੋਰਟ ਭੇਜਣ ਨੂੰ ਟਾਈਮ ਇਹ ਦੇਖੋ ਕੋਈ ਵੀ ਚੀਜ਼ ਜਿਹੜੀ ਹੁੰਦੀ ਹੈ ਪਹਿਲਾਂ ਤੇ ਇਹ ਦਾਦੇ ਘਰ ਦਾ ਚਲੋ ਕੋਈ ਵੀ ਚੀਜ਼ ਨੂੰ ਪਹਿਲਾਂ ਆਇਡੈਂਟੀਫਾਈ ਕਰਨਾ ਹੁੰਦਾ ਹੈ ਫਿਰ ਪਤਾ ਕਰਨਾ ਹੁੰਦਾ ਕਿਉਂਕਿ ਸਾਰੀ ਚੀਜ਼ ਕਾਨੂੰਨ ਦੇ ਮੁਤਾਬਕ ਹੀ ਹੁੰਦੀ ਹੈ ਕੋਈ ਇਦਾਂ ਤੇ ਹੈ ਨਹੀਂ ਕਿ ਆਪਾਂ ਫਿਰ ਦੇਖਣਾ ਅੰਦਰ ਰੂਲਜ਼ ਦੇ ਮੁਤਾਬਕ ਜਾਂ ਐਨਡੀਪੀਐਸ ਸੈਕਟਰ ਦੇ ਮੁਤਾਬਕ ਕਿ ਨਸ਼ਾ ਤਸਕਰੀ ਦੀ ਚੀਜ਼ ਉਹਨੇ ਬਣਾਈ ਹੈ ਕਿ ਆ ਫਿਰ ਉਸ ਚੀਜ਼ ਨੂੰ ਸਾਰਾ ਪੇਪਰ ਵਰਕ ਹੁੰਦਾ ਆ ਫਿਰ ਕੇਸ ਬੰਦ ਆਇਆ ਪਰ ਦਿੱਲੀ ਜਾਂ ਮੈਂ ਸਾਰੀ ਟੀਮ ਨੂੰ ਥੋੜਾ ਜਿਹਾ ਟਾਈਮ ਲੱਗਦਾ ਬਟ ਫਿਰ ਵੀ ਦੇਖੋ ਅਸੀਂ ਸਾਡੀ ਜਿਹੜੀ ਐਫਆਈਯੂ ਦੀ ਟੀਮ ਹੈਗੀ ਹੈ ਮੁਸਤੈਦੀ ਦਿਖਾਉਂਦੇ ਹੋਏ ਹੈ तकरीबन ਮਹੀਨੇ ਦੇ ਅੰਦਰ ਹੀ ਇਹ ਸਾਰਾ ਕੁਝ ਕਰ ਲਿਆ ਅਸੀਂ ਬੈਂਕ ਖਾਤੇ ਕਿੰਨੇ ਕੋਈ ਪਤਾ ਲੱਗੇ ਪੈਸੇ ਇਹ ਸਾਰਾ ਅਸੀ ਡੰਟੀ ਹੋਇਆ ਇਹ ਚੱਲਦਾ ਹੈ ਨਿਰੰਤਰ ਚੱਲ ਰਿਹਾ ਹੈ ਬੈਂਕ ਖਾਤੇ ਵੀ ਉਹਦੇ ਆਇਡੈਂਟੀਫਾਈ ਹੋ ਰਹੇ ਨੇ ਬਾਕੀ ਰਿਸ਼ਤੇਦਾਰਾਂ ਦੀਆਂ ਤੇ ਬਾਕੀ ਜਿਹੜੇ ਹੋਰ ਇਹਦੇ ਦੋਸ਼ੀ ਹੈਗੇ ਸੀ ਉਹਨਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਰਹੀ ਹੈ ਇਹ ਸਭ ਬਤਨੇ ਜੇ ਇਸ ਬੰਦੇ ਇਹ ਇਹ ਹੈਗੀ ਹੈ ਜੀ ਬਾਕੀ ਕੰਮ ਕਰਦੇ ਨੇ ਹੁਣ ਅੰਦਰ ਹੈਗਾ ਇਹ ਅਪਰੇਗ ਨੂੰ ਕੋਤਵਾਲੀ ਦੇ ਵਿੱਚ ਹੋਇਆ ਸੀ 87 ਜੀ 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 ਜਿਹੜਾ ਪਰਚਾ ਆਪਾਂ 40 ਕਿਲੋ ਦਾ ਆਪਾਂ ਕੋਤਵਾਲੀ ਥਾਣੇ ਦਿੱਤਾ ਨਾ ਜੀ 87 ਨੂੰ 132 ਨੰਬਰ ਐਫਆਈਆਰ ਉਹ ਉਸੇ ਕੇਸ ਚ ਹੈਗਾ ਜੀ ਸਾਰੀ ਸਾਰੀ ਹੋਈ ਪਿਆ ਪਲਾਟ ਦੀ ਤੇ ਪਹਿਲਾਂ ਸੀ ਜਾਂ ਬਾਅਦ ਚ ਹੋਈ ਹੈ ਜੀ ਇਹਨੇ ਖਰੀਦਿਆ ਸੀ ਇਸੇ ਸਾਲ ਖਰੀਦਿਆ ਰੱਦ ਇਹ ਰੂਬ ਹੋ ਇਦਾਂ ਜਿਵੇਂ ਰੇਟ ਪਈ ਸੀ ਉਹ ਉਹ ਇੰtainsi ਸੀ ਜੀ ਹੁਣ ਉਸ ਤੋਂ ਬਾਅਦ ਤੇ ਫਿਰ ਬੰਦੀ ਪਿਆ कोई और भी शामिल तो करना विदेश बैठा फरार है कोई व्यक्ति भी देखो मैं ਤੁਹਾਨੂੰ ਜਿਹੜਾ ਤਫਤੀਸ਼ ਦੇਖੋ ਬਹੁਤ ਵੱਡੀ ਰਿਕਵਰੀ ਹੈਗੀ ਹੈ ਆਪਣੇ ਜ਼ਿਲ੍ਹੇ ਦੇ ਇਤਿਹਾਸ ਚਿੱਤਾਂ ਦੀ ਰਿਕਵਰੀ ਬੜੀ ਰੇਅਰ ਹੈਗੀ ਹੈ ਸ਼ਾਇਦ ਪਹਿਲੀ ਹੈ ਸੋ ਉਹਦੀ ਸਾਰੀ ਜਿੰਨੂੰ ਕੀ ਕਹਿੰਦੇ ਹੈ ਤਫਤੀਸ਼ ਚੱਲ ਰਹੀ ਹੈ باقی ਜਿਹੜੇ ਹੈਗੇ ਇਹ ਕਿੱਥੋਂ ਆ ਰਿਹਾ ਸੀ ਉਹਦੀ ਵੀ ਚੱਲ ਰਹੀ ਹੈਗੀ ਚਾਹੇ ਅੰਦਰ بیٹھا ਬਾਹਰ بیٹھا ਹਨਾ ਜੀ ਉਹਦੀ ਵੀ ਚੱਲ ਰਹੀ ਹੈ ਇਹਨਾਂ ਨੇ ਕਿਹੜੀ ਪ੍ਰਾਪਰਟੀ ਸਾਰੇ ਦੋਸ਼ੀ ਨਿਕਲੀ ਇਸ ਨੂੰ ਨਹੀਂ باقی ਇਹਦੀ ਆਇਡੈਂਟੀਫਾਈ ਕਰਕੇ ਉਹਨਾਂ ਦਾ ਵੀ ਕੇਸ ਭੇਜਾਂਗੇ ਉਹ ਵੀ ਆਇਡੈਂਟੀਫਾਈ ਹੋ ਰਿਹਾ ਜਿੱਦਾਂ ਤੁਸੀਂ ਹੁਣ ਪੁੱਛ ਲਿਆ ਕਿ ਉਹਦੇ ਚ ਕਾਰ ਕਿੰਨੇ ਆ ਚੱਲ ਚੱਲ ਕਿੰਨੀ ਆ ਕਾਰਾਂ ਕਿੰਨੀਆਂ ਬੈਂਕ ਵੀ ਆਇਡੈਂਟੀਫਾਈ ਹੋ ਰਹੇ ਅਲਟੀਮੇਟਲੀ ਕਿਹੜੇ ਸਾਰੇ ਬੈਨੀਫਿਸ਼ੀਰੀ ਜਿਨ੍ਹਾਂ ਨੇ ਨਸ਼ਾ ਤਸਕਰੀ ਚ ਚਾਰ ਪੈਸੇ ਕਮਾਏ ਐ ਅਸੀਂ ਉਹਨਾਂ ਨੂੰ ਛਡਨਦਾ ਨਹੀਂ ਹੈਗਾ ਜੀ ਉਹ ਆਇਡੈਂਟੀਫਾਈ ਕਰਕੇ ਇਦਾਂ ਹੀ ਅਸੀਂ ਅਟੈਚ ਕਰਾਵਾਂਗੇ ਫ੍ਰੀਜ਼ ਕਰਾਵਾਂਗੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਐਵਰ ਪੰਜਾਬੀ ਟੀਵੀ ਦੇ ਲਈ ਬਠਿੰਡਾ ਤੋਂ ਅਵਿਨਾਸ਼ ਹਰਮਿੰਦਰ ਦੀ ਰਿਪੋਰਟ